ਹੈਲੋ ਦੋਸਤੋ, ਮੈਂ Ankit Singh Rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ Partap Academy YouTube channel ਦੇ ਉੱਤੇ। ਤੇ ਜਿਵੇਂ ਕਿ ਮੈਂ ਤੁਹਾਨੂੰ ਵਾਅਦਾ ਕਰਿਆ ਸੀਗਾ ਬਈ ਕਿ ਜਲਦ ਹੀ ਤੁਹਾਡੇ ਨਾਲ ਜੀਕੇ ਦਾ ਟਾਈਮ ਟੇਬਲ ਮੈਂ ਸ਼ੇਅਰ ਕਰੂੰਗਾ ਕਿ ਜੋ ਆਪਾਂ ਨੇ ਪੰਜਾਬ ਦੇ ਅਪਕਮਿੰਗ ਐਗਜ਼ਾਮ ਐਕਸਾਈਜ਼ ਇੰਸਪੈਕਟਰ ਵਾਸਤੇ ਕਰਨਾ ਹੈ। ਪਰ ਜਿਵੇਂ ਹੀ ਮੈਂ ਉਹ ਵੀਡੀਓ ਅਪਲੋਡ ਕਰੀ, ਮੈਨੂੰ ਤੁਰੰਤ ਬੱਚਿਆਂ ਦੇ ਮੈਸੇਜ ਆਏ ਕਿ ਸਰ, ਉਸ ਤੋਂ ਪਹਿਲਾਂ ਸੀਨੀਅਰ ਅਸਿਸਟੈਂਟ ਵੀ ਹੈਗਾ ਵੀ ਉੱਨੀ ਤਰੀਕ ਦਾ ਹਨਾ, ਵੀ ਉਹਦੇ ਵਾਸਤੇ ਵੀ ਕੁਝ ਕੋਈ ਮੈਰਾਥਨ ਵਗੈਰਾ ਜਾਂ ਕੁਝ ਜੀਕੇ ਦੀ ਹੋਰ ਕਲਾਸਾਂ ਅਰੇਂਜ ਕਰੋ। ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਉੱਨੀ ਜਨਵਰੀ ਨੂੰ ਕਹਿ ਰਹੇ ਹਾਂ। ਹਾਲਾਂਕਿ ਕੁਝ ਬੱਚਿਆਂ ਨੇ ਫਿਰ ਮੈਨੂੰ ਇਹ ਵੀ ਕਿਹਾ ਕਿ ਸਰ, ਜਿਹੜਾ ਐਗਜ਼ਾਮ ਹੈ ਸੀਨੀਅਰ ਅਸਿਸਟੈਂਟ ਦਾ, ਉਸ ਦਿਨ ਕੋਈ ਪੀਪੀਐਸਸੀ ਦਾ ਵੀ ਪੇਪਰ ਹੈ, ਤਾਂ ਦੋਨੇ ਦੇ ਵਿੱਚ ਕੋਈ ਇੱਕ ਤਾਂ ਜਾਏਗਾ ਪਿੱਛੇ। ਦੇਖਦੇ ਹਾਂ ਜੋ ਵੀ ਹੋਏਗਾ। ਫਿਲਹਾਲ ਮੈਂ ਜਿਹੜਾ ਟਾਈਮ ਟੇਬਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹੈ ਬਈ, ਉਹ ਟਾਈਮ ਟੇਬਲ YouTube ਦੀ ਕਲਾਸਾਂ ਦਾ ਹੈਗਾ ਕਿ YouTube ਤੇ ਆਪਾਂ ਜੀਕੇ ਨੂੰ ਕਿੱਦਾਂ ਕਵਰ ਕਰਾਂਗੇ। ਪਹਿਲਾਂ ਸੀਨੀਅਰ ਅਸਿਸਟੈਂਟ ਦਾ ਪੇਪਰ ਹੈ, ਤਾਂ ਸੀਨੀਅਰ ਅਸਿਸਟੈਂਟ ਨੂੰ ਮੱਦੇ ਨਜ਼ਰ ਰੱਖਦੇ ਹੋਏ ਕੁਝ ਕਲਾਸਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਕਿਹੜੀ ਕਿਹੜੀ ਕਰਨੀ ਹੈ, ਤੇ ਉਸ ਤੋਂ ਬਾਅਦ ਐਕਸਾਈਜ਼ ਇੰਸਪੈਕਟਰ ਦਾ ਪੂਰਾ ਦਾ ਪੂਰਾ ਸਿਲੇਬਸ ਆਪਾਂ ਕਰਾਂਗੇ YouTube ਦੇ ਉੱਤੇ ਹੀ। ਬੈਸਟ ਐਮਸੀਕਿਊ, ਮਤਲਬ ਰਿਵੀਜ਼ਨ ਬੈਚ ਉਹ ਹੋਏਗਾ, ਇਹ ਨਹੀਂ ਕਿ ਪੂਰਾ ਦਾ ਪੂਰਾ ਸਿਲੇਬਸ ਜਾਂ ਪੂਰੀ ਦੀ ਪੂਰੀ ਥਿਉਰੀ ਕਲਾਸਿਸ ਨਹੀਂ, ਠੀਕ ਹੈ, ਓਕੇ। ਤਾਂ ਜਿਹੜੇ ਵੀ ਸਿਲੈਕਸ਼ਨ ਬੈਚ ਵਾਲੇ ਸਟੂਡੈਂਟ ਹੈ ਉਹ ਵੀ, ਤੇ ਜਿਹੜੇ ਆਪਣੇ ਤੋਂ ਫ੍ਰੀ ਪੜ੍ਹਦੇ ਆ YouTube ਤੇ ਉਹ ਵੀ, ਦੋਨੇ ਧਿਆਨ ਨਾਲ ਦੇਖ ਲਿਓ। ਪੰਜ ਮਿੰਟ ਦੀ ਇਹ ਵੀਡੀਓ ਹੋਣੀ ਹੈ, ਠੀਕ ਹੈ। ਤੇ ਜਿਹੜੇ ਨਵੇਂ ਸਟੂਡੈਂਟ ਹੈ ਭਾਈ, ਚੈਨਲ ਨੂੰ ਇੱਕ ਤਾਂ ਸਬਸਕ੍ਰਾਈਬ ਕਰ ਲਿਓ। ਚੈਨਲ ਦੇ ਉੱਤੇ ਬਹੁਤ ਕਲਾਸਾਂ ਪਈਆਂ, ਉਹ ਮੈਂ ਵੀਡੀਓ ਦੇ ਐਂਡ ਤੇ ਦੱਸੂਗਾ ਕਿਹੜੀ ਕਿਹੜੀ ਪਲੇਲਿਸਟ ਹੈਗੀ ਹੈ, ਤੁਹਾਨੂੰ ਬਹੁਤ ਹੈਲਪ ਮਿਲੇਗੀ ਬਾਈ, ਠੀਕ ਹੈ। ਬਿਲਕੁਲ ਫ੍ਰੀ ਹੈ ਸਾਰਾ ਮਟੀਰੀਅਲ। Partap Academy ਟੈਲੀਗ੍ਰਾਮ ਚੈਨਲ ਸਾਡਾ ਹੈ, ਨਵੀਂ ਕਲਾਸਾਂ ਦੇ ਲਿੰਕ ਤੇ ਪੁਰਾਣੇ ਸਭ ਕੁਝ ਤੁਹਾਨੂੰ ਇੱਥੇ ਹੀ ਮਿਲਦਾ ਹੈ। ਆਪ ਚੈਨਲ ਨੂੰ ਜਰੂਰ ਜੁਆਇਨ ਕਰ ਲਿਓ, ਠੀਕ ਹੈ। ਦੋ ਨੰਬਰ ਹੈਗੇ ਅਕੈਡਮੀ ਤੇ, ਕੰਟੈਕਟ ਕਰ ਸਕਦੇ ਹੋ। ਤੇ ਤੁਸੀਂ ਆਈਫੋਨ ਯੂਜ਼ਰ ਹੋ, ਚਾਹੇ ਤੁਸੀਂ ਐਂਡਰੋਇਡ ਯੂਜ਼ਰ ਹੋ, ਵਿੰਡੋ ਐਪ ਚਾਹੀਦੀ ਹੈ ਲੈਪਟਾਪ ਕੰਪਿਊਟਰ ਤੇ, ਸਭ ਕੁਝ Partap Academy ਦੇ ਨਾਂ ਤੋਂ ਹੈ, ਮਿਲ ਜਾਏਗਾ, ਠੀਕ ਹੈ, ਓਕੇ। ਹੁਣ ਆਪਾਂ ਗੱਲ ਕਰਦੇ ਹਾਂ, ਦੇਖੋ ਆਪਾਂ ਨੇ ਜਿਹੜਾ ਐਕਸਾਈਜ਼ ਇੰਸਪੈਕਟਰ ਸੀਗਾ ਲਾਸਟ ਈਅਰ ਵਾਲਾ, ਉਹਦਾ ਸਿਲੇਬਸ ਇਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਸੀਗਾ ਪਿਛਲੀ ਕਲਾਸ 'ਚ ਵੀ ਆਪਾਂ ਨੇ ਕਿੱਦਾਂ ਕਿੱਦਾਂ ਇਹਨੂੰ ਕਵਰ ਕਰਨਾ ਹੈ। ਇਸ ਨੂੰ ਆਪਾਂ ਬਿਲਕੁਲ ਉਸੇ ਤਰ੍ਹਾਂ ਕਵਰ ਕਰਾਂਗੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈ। ਪਰ ਹੁਣ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਹੈ ਉੱਨੀ ਤਰੀਕ ਦਾ। ਕਦੋਂ ਹੈ? ਉੱਨੀ ਜਨਵਰੀ ਨੂੰ। ਮੇਬੀ ਜੇ ਕੁਝ ਹੋਰ ਉੱਨੀ ਨਿੱਕੀ ਗੱਲ ਨਾ ਹੋਈ ਤਾਂ ਉੱਨੀ ਨੂੰ ਤੁਹਾਡਾ ਪੇਪਰ ਹੋ ਜਾਏਗਾ, ਠੀਕ ਹੈ। ਸਿਲੇਬਸ ਉਹਦਾ ਵੀ ਸੇਮ ਹੀ ਹੈ, ਕੁਝ ਚੇਂਜ ਨਹੀਂ ਹੈ, ਨੰਬਰ ਇੱਧਰ ਉੱਧਰ ਹੋ ਸਕਦੇ ਹੈ, ਠੀਕ ਹੈ, ਪਰ ਸਿਲੇਬਸ ਤਾਂ ਸਾਰਾ ਇਹੀ ਹੈਗਾ ਆ। ਹੁਣ ਜੇ ਆਪਾਂ ਐਕਸਾਈਜ਼ ਇੰਸਪੈਕਟਰ ਦੀ ਗੱਲ ਕਰੀਏ ਤਾਂ ਐਕਸਾਈਜ਼ ਇੰਸਪੈਕਟਰ ਵਾਸਤੇ ਆਪਾਂ ਨੇ ਡਿਸਾਈਡ ਕਰਿਆ ਸੀਗਾ ਕਿ ਬਈ ਆਪਾਂ ਪਹਿਲਾਂ ਪੋਲਿਟੀ ਇਸ਼ੂ ਡਿਸਕਸ ਕਰਾਂਗੇ, ਵਧੀਆ ਵਧੀਆ ਕੁਐਸਚਨ ਟੌਪ ਦੇ ਕਈ ਦਿਨ, ਫਿਰ ਉਸ ਤੋਂ ਬਾਅਦ ਆਪਾਂ ਜੋ ਹੈ ਸਾਇੰਸ ਐਂਡ ਟੈਕ, ਇੱਕ এনवायरमेंਟ, ਇਕਨੋਮੀ, ਸਾਰੇ ਦੇ ਸਾਰੇ ਟੌਪਿਕ ਵਾਈਜ਼ ਆਪਾਂ ਨੇ ਐਮਸੀਕਿਊ ਕਰਨੇ ਸੀਗੇ ਬੈਸਟ ਛਾਂਟਵੇਂ, ਜਿਹੜੇ ਤੁਹਾਨੂੰ ਪੇਪਰ 'ਚ ਮਿਲ ਸਕਦੇ ਆ, ਨਾਲੇ ਤੁਹਾਨੂੰ ਰਿਵੀਜ਼ਨ ਦੇ ਵਿੱਚ ਹੈਲਪ ਕਰਦੇ, ਨਾਲੇ ਤੁਹਾਨੂੰ ਤੁਹਾਡਾ ਲੈਵਲ ਪਤਾ ਲੱਗਦਾ ਜਿਹੜੀ ਤਿਆਰੀ ਤੁਸੀਂ ਕਰੀ ਹੈ। ਪਰ ਗੱਲ ਉਹੀ ਹੈ, ਪਹਿਲਾਂ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਹੈ, ਤਾਂ ਉਹਦੇ ਵਾਸਤੇ ਆਪਾਂ ਨੇ ਕੀ ਸਟ੍ਰੈਟਜੀ ਬਣਾਈ ਹੈ? ਆਪਾਂ ਨੇ ਭਾਈ ਆਹ ਟਾਈਮ ਟੇਬਲ ਬਣਾਇਆ ਹੈ, ਇਹ ਸੀਨੀਅਰ ਅਸਿਸਟੈਂਟ ਦੇ ਐਗਜ਼ਾਮ ਤੱਕ ਹੈ। ਜੇ ਉੱਨੀ ਤਰੀਕ ਨੂੰ ਹੋ ਰਿਹਾ ਹੈ ਤਾਂ ਵਧੀਆ ਗੱਲ ਹੈ, ਉੱਨੀ ਜਨਵਰੀ। ਤਾਂ ਉਦੋਂ ਤੱਕ ਆਪਣਾ ਕੀ ਹੈ, ਗਿਆਰਾਂ ਵਜੇ ਦੀ ਕਲਾਸ ਦੁਬਾਰੇ ਕੰਟੀਨਿਊ ਕਰਨਗੇ ਅਰਜੁਨ ਬੱਬਰ ਸਰ। ਉਹਦੇ ਚ ਤੁਹਾਨੂੰ best environment, economics, geography plus ਕਰੰਟ ਅਫੇਅਰ ਜਿਹੜੇ ਕਿ ਲੇਟੈਸਟ ਪੇਪਰ 'ਚ ਆ ਸਕਦੇ ਆ। ਇਹ ਚਾਰ ਚੀਜ਼ਾਂ ਤੁਹਾਨੂੰ ਅਰਜੁਨ ਸਰ ਕਰਾਣਗੇ ਗਿਆਰਾਂ ਵਜੇ ਵਾਲੀ ਕਲਾਸ ਦੇ ਵਿੱਚ, special for senior assistant exam, ਠੀਕ ਹੈ। ਓਕੇ, ਤਰੀਕ ਵੀ ਮੈਂ ਤੁਹਾਨੂੰ ਦੱਸ ਰਿਹਾ ਕਦੋਂ ਤੋਂ। ਸ਼ਾਮ ਨੂੰ ਪੰਜ ਵਜੇ ਮੈਂ ਖੁਦ ਤੁਹਾਨੂੰ ਕਰਾਉਂਗਾ ਬਾਈ, ਹਫਤੇ ਦੇ ਚਾਰ ਦਿਨ, ਸੋਮਵਾਰ, ਮੰਗਲਵਾਰ, ਬੁੱਧਵਾਰ ਤੇ ਵੀਰਵਾਰ। ਪੋਲਿਟੀ, ਹਿਸਟਰੀ, ਮਾਡਰਨ ਹਿਸਟਰੀ ਜਿਹੜੀ ਸਿਲੇਬਸ ਮੈਂਸ਼ਨ ਹੈ ਉਹ, ਤੇ ਨਾਲੇ ਇੱਕ ਦੋ ਕੁਐਸਚਨ ਇੱਧਰ ਉੱਧਰ ਤੋਂ ਆ ਜਾਂਦਾ, ਮਤਲਬ ਓਵਰਆਲ ਹਿਸਟਰੀ ਲੈ ਕੇ ਚੱਲ ਰਹੇ ਆਪਾਂ। Sports, cinema, science and tech ਤੇ ਕਰੰਟ ਦੇ ਕੁਐਸਚਨ ਕੁਝ ਉਹ ਵੀ ਮੈਂ ਰੱਖੂੰਗਾ, ਉਹ ਵੀ ਜ਼ਰੂਰ, ਠੀਕ ਹੈ। ਤਾਂ ਇਹ ਸਾਰੀ ਚੀਜ਼ਾਂ ਜਿਹੜੀ ਹੈ ਇਹ ਹਫਤੇ ਦੇ ਚਾਰ ਦਿਨ ਹੋਣਗੀਆਂ। ਸ਼ਨੀਵਾਰ, ਸ਼ੁੱਕਰਵਾਰ ਨੂੰ ਆਪਾਂ ਬਾਈ Punjab GK ਲਗਾਇਆ ਕਰਾਂਗੇ, ਠੀਕ ਹੈ, ਟਿਲ ਸੀਨੀਅਰ ਅਸਿਸਟੈਂਟ ਦੇ ਐਗਜ਼ਾਮ ਤੱਕ। ਓਕੇ, ਤਾਂ ਇਹ ਹੈ ਟਾਈਮ ਟੇਬਲ, ਇਹਨੂੰ ਨੋਟ ਕਰ ਲਿਓ। ਇਹ GK ਤੁਹਾਡਾ ਪੋਰਸ਼ਨ ਇੱਥੋਂ ਕਵਰ ਹੋ ਜਾਏਗਾ। ਮੈਥ ਦਾ ਜਲਦੀ ਹੀ ਤੁਹਾਨੂੰ ਦੀਪ ਸਰ ਦੱਸ ਦੇਣਗੇ ਮੈਥ Reasoning ਦਾ ਕਿੱਦਾਂ ਹੈ। Reasoning ਤਾਂ ਆਲਰੇਡੀ ਸ਼ਾਮ ਨੂੰ ਸੱਤ ਵਜੇ, ਜੇ ਕਲਾਸ ਨਹੀਂ ਹੈ ਤਾਂ ਉਹ ਗੱਲ ਵੱਖਰੀ ਹੈ, ਪਰ ਉਹਨਾਂ ਦਾ ਫਿਕਸ ਟਾਈਮ ਹੈ ਸੱਤ ਵਜੇ ਦਾ, ਠੀਕ ਹੈ। ਆਲਰੇਡੀ ਸਾਰੀ Reasoning ਕਰਾ ਚੁੱਕੇ ਹੈ, ਤੁਹਾਨੂੰ ਕੋਈ ਪੇਡ ਬੈਚ ਕੁਝ ਕਿਸੇ ਤੋਂ ਵੀ ਪੜਨ ਦੀ ਲੋੜ ਨਹੀਂ, ਜੋ ਉਹ ਕਲਾਸਾਂ ਦੇ ਵਿੱਚ ਸਾਰੇ ਚੈਪਟਰ ਕਰਾ ਚੁੱਕੇ ਆ, ਪਹਿਲਾਂ ਵੀ ਕਰਾ ਚੁੱਕੇ ਆ, ਕਈ ਚੈਪਟਰ ਤਾਂ ਦੋ ਦੋ ਤਿੰਨ ਤਿੰਨ ਵਾਰ ਹੋ ਚੁੱਕੇ ਆ ਬਾਈ, ਉਹ ਕਰ ਲਓ, ਕੁਝ ਵੀ ਕਰਨ ਦੀ ਲੋੜ ਨਹੀਂ, ਕੋਈ ਬੁੱਕ ਵੀ ਫੋਲੋ ਕਰਨ ਦੀ ਲੋੜ ਨਹੀਂ, ਠੀਕ ਹੈ। ਮੈਥ ਦੀ ਵੀ ਬਹੁਤ ਸਾਰੀ ਪਲੇਲਿਸਟਾਂ ਹੈਗੀਆਂ, ਚੈਨਲ ਦੇ ਉੱਤੇ ਜਾ ਕੇ ਸਬਸਕ੍ਰਾਈਬ ਕਰਕੇ ਇੱਕ ਵਾਰ ਦੇਖ ਲਿਓ, ਠੀਕ ਹੈ। English ਦਾ ਟਾਈਮ ਉਹੀ ਰਹੇਗਾ, ਅੱਠ ਵਜੇ ਤੋਂ ਚੱਲਦੀ ਹੈ ਪ੍ਰੈਕਟਿਸ ਕਲਾਸ, ਉਹੀ ਸੇਮ ਰਹਿਣਗੀ। ਹਾਲਾਂਕਿ ਸੁਰਿੰਦਰ ਸਰ ਇੱਕ ਅਲੱਗ ਤੋਂ ਸਟ੍ਰੈਟਜੀ ਤੇ ਵਰਕ ਕਰ ਰਹੇ ਹੈ, ਜਲਦ ਹੀ ਅੱਜ ਜਾਂ ਕੱਲ ਤੁਹਾਨੂੰ ਉਹ ਵੀ ਦੱਸ ਦੇਣਗੇ, ਠੀਕ ਹੈ। ਚਲੋ ਇਹ ਤਾਂ ਸੀਨੀਅਰ ਅਸਿਸਟੈਂਟ ਦੇ ਐਗਜ਼ਾਮ ਤੱਕ ਹੋ ਗਿਆ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ ਬਾਈ? ਉਸ ਤੋਂ ਬਾਅਦ ਫਿਰ ਉਹੀ ਆਫਟਰ ਸੀਨੀਅਰ ਅਸਿਸਟੈਂਟ ਐਗਜ਼ਾਮ ਆਪਾਂ ਲੇਬਰ ਇੰਸਪੈਕਟਰ ਵਾਸਤੇ, ਸੌਰੀ ਜਿਹੜਾ ਹੈ ਐਕਸਾਈਜ਼ ਇੰਸਪੈਕਟਰ ਵਾਸਤੇ ਕੀ ਕਰਾਂਗੇ, ਇਹਨਾਂ ਸਾਰੇ ਟੌਪਿਕ ਨੂੰ ਦੁਬਾਰੇ ਕਰਾਂਗੇ। ਪੋਲਿਟੀ ਇਸ਼ੂ ਦੇ ਬੈਸਟ ਜਿੰਨੇ ਮੈਨੂੰ ਲੱਗਦੇ ਹੈ ਕਿ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਕੁਐਸਚਨ ਮੈਨੂੰ ਕਰਾਣੇ ਹੈ। ਹਾਲਾਂਕਿ ਮੈਂ ਪਹਿਲਾਂ ਹੀ ਤੁਹਾਨੂੰ ਕਈ ਹਜ਼ਾਰ ਕੁਐਸਚਨ ਕਰਾ ਚੁੱਕਿਆ ਪੋਲਿਟੀ ਦੇ, ਹੋਰ ਵੀ ਕਰਾ ਦੂੰਗਾ ਵਧੀਆ ਅੱਛੇ ਲੈਵਲ ਦੇ ਜਿਹੜੇ Naib Tehsildar ਜਾਂ ਪੀਸੀਐਸ ਵਰਗੇ ਐਗਜ਼ਾਮ ਨੂੰ ਟੱਚ ਕਰਨ, ਠੀਕ ਹੈ, ਉਹ ਕਰਾਂਗੇ। ਸੇਮ ਇਦਾਂ ਹੀ এনवायरमेਂਟ, ਕਰੰਟ, ਫਿਰ ਸਭ ਕੁਝ ਸਾਰੇ ਦੇ ਸਾਰੇ ਆ ਜਿੰਨੇ ਟੌਪਿਕ ਇੱਥੇ ਨੌ ਟੌਪਿਕ ਮੈਂਸ਼ਨ ਹੈ, ਨੌ ਦੇ ਨੌ ਨੂੰ ਆਪਾਂ ਕਰਾਂਗੇ। ਟਾਈਮ ਇਹੀ ਰਹੇਗਾ ਗਿਆਰਾਂ ਤੇ ਪੰਜ ਦਾ। ਸੀਨੀਅਰ ਅਸਿਸਟੈਂਟ ਤੱਕ ਮਿਕਸ ਚੱਲੇਗਾ। ਉਸ ਤੋਂ ਬਾਅਦ ਆਪਾਂ ਅਲੱਗ-ਅਲੱਗ ਕਰਾਂਗੇ, ਪਹਿਲਾਂ ਇੱਕ ਹਫਤਾ ਪੋਲਿਟੀ, ਇੱਕ ਹਫਤਾ ਪੋਲਿਟੀ ਨਿਬੇੜ ਕੇ ਇੱਕ ਹਫਤਾ ਫਿਰ environment issue, science and tech, ਇੱਕ ਇੱਕ ਹਫਤਾ ਐਦਾਂ ਚੱਲੇਗਾ ਟਿਲ ਲੇਬਰ ਇੰਸਪੈਕਟਰ ਦੇ ਐਗਜ਼ਾਮ ਤੱਕ। ਲੇਬਰ ਨਹੀਂ ਹੈ ਯਾਰ, ਐਕਸਾਈਜ਼ ਇੰਸਪੈਕਟਰ ਹੈ, ਸੌਰੀ, ਠੀਕ ਹੈ। ਤੇ ਜਦੋਂ ਇਹ ਸਾਰਾ ਹੋ ਜਾਏਗਾ, ਠੀਕ ਹੈ, ਤੇ ਐਗਜ਼ਾਮ ਜੇ ਨਹੀਂ ਆਇਆ ਉਸ ਟਾਈਮ ਤੱਕ, ਫਿਰ ਆਪਾਂ ਇਹਨਾਂ ਦੀ ਮਿਕਸ ਪ੍ਰੈਕਟਿਸ ਵੀ ਚਲਾ ਦਾਂਗੇ। ਓਕੇ, ਨਾਲੇ Punjab GK ਵੀ ਕਵਰ ਕਰਾਂਗੇ ਬਾਈ। Punjab GK ਮੈਂ ਥਿਉਰੀ ਵਾਈਜ਼ ਤੁਹਾਨੂੰ ਆਲਰੇਡੀ ਕਰਾ ਚੁੱਕਿਆ ਹੈ। ਉਸ ਤੋਂ ਬਾਅਦ ਆਪਾਂ ਨੇ ਇੱਕ ਸੀਰੀਜ਼ ਸ਼ੁਰੂ ਕਰੀ ਸੀਗੀ ਇੱਕ ਹਜ਼ਾਰ ਐਮਸੀਕਿਊ ਦੀ, ਉਹ ਵੀ ਕੰਟੀਨਿਊ ਹੋਏਗੀ, ਉਹ ਵੀ ਕਰਾਉਂਗਾ ਵਧੀਆ ਤਰੀਕੇ ਨਾਲ, ਠੀਕ ਹੈ। ਟਾਈਮ ਉਹੀ ਰਹੇਗਾ। ਤੇ ਇੱਕ ਹੋਰ ਬਹੁਤ ਇੰਪੋਰਟੈਂਟ, ਬੱਚੇ ਦੇ ਮੈਨੂੰ ਮੈਸੇਜ ਆਏ ਕਿ ਸਰ ਐਕਸਾਈਜ਼ ਇੰਸਪੈਕਟਰ ਵਾਸਤੇ ਮੌਕ ਟੈਸਟ ਚਾਹੀਦੇ ਹੈ। ਬਿਲਕੁਲ ਬਾਈ, ਆਪਾਂ ਤੁਹਾਨੂੰ ਦਸ ਮੌਕ ਟੈਸਟ ਪ੍ਰੋਵਾਈਡ ਕਰਾਂਗੇ, ਦਸ ਮੌਕ ਟੈਸਟ, ਠੀਕ ਹੈ ਜੀ, ਦਸ ਮੌਕ ਟੈਸਟ ਪ੍ਰੋਵਾਈਡ ਕਰਾਂਗੇ ਜਲਦ ਹੀ। ਤੇ ਜਿਨ੍ਹਾਂ ਕੋਲ ਆਲਰੇਡੀ ਸਿਲੈਕਸ਼ਨ ਬੈਚ ਹੈ, ਸਿਲੈਕਸ਼ਨ ਬੈਚ ਦੋ ਪੁਆਇੰਟ ਜ਼ੀਰੋ ਵਾਲੇ, ਉਹਨਾਂ ਨੂੰ ਕੋਈ ਵੀ ਟੈਸਟ ਸੀਰੀਜ਼ ਬਾਈ ਕਰਨ ਦੀ ਲੋੜ ਨਹੀਂ, ਉੱਥੇ ਉਹਨਾਂ ਨੂੰ ਪ੍ਰੋਵਾਈਡ ਹੋ ਜਾਣਗੇ। ਬਾਕੀ ਜਿਨ੍ਹਾਂ ਕੋਲ ਸਿਲੈਕਸ਼ਨ ਬੈਚ ਨਹੀਂ ਹੈ ਤਾਂ ਉਹ ਲੈ ਵੀ ਸਕਦੇ ਆ ਬਈ, ਉਹਦੇ ਤੇ ਤੀਹ ਪਰਸੈਂਟ ਆਫ ਹੈ। ਤੇ ਜੇ ਅਲੱਗ ਤੋਂ ਟੈਸਟ ਸੀਰੀਜ਼ ਚਾਹੀਦੀ ਹੈ, ਮੌਕ ਟੈਸਟ, ਉਹ ਤਾਂ ਆਪਾਂ ਕਰ ਹੀ ਦੇਵਾਂਗੇ, ਤਿੰਨ ਚਾਰ ਦਿਨ ਦੀ ਗੱਲ ਹੈ ਬਸ, ਜ਼ਿਆਦਾ ਨਹੀਂ, ਤਿੰਨ ਜਾਂ ਚਾਰ ਦਿਨਾਂ ਤੱਕ ਆਪਾਂ ਕਰ ਦਾਂਗੇ, ਠੀਕ ਹੈ। ਅੱਜ ਹੈਗੀ ਹੈ ਦਸ ਤਰੀਕ ਹੈ, ਤਾਂ ਮੰਨ ਕੇ ਚਲੋ ਵੀ ਚੌਦਾਂ ਜਾਂ ਪੰਦਰਾਂ ਦਸੰਬਰ ਤੱਕ ਤੁਹਾਨੂੰ ਮੌਕ ਟੈਸਟ ਐਕਸਾਈਜ਼ ਇੰਸਪੈਕਟਰ ਦੇ ਮਿਲ ਜਾਣਗੇ, ਠੀਕ ਹੈ। ਬਾਕੀ ਜਿਨ੍ਹਾਂ ਦਾ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਹੈ, ਉਹ ਵੀ ਲਗਾ ਸਕਦੇ ਆ, ਸੇਮ ਹੀ ਤਾਂ ਪੈਟਰਨ ਹੈ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਓਕੇ, ਪ੍ਰਾਈਸ ਵਗੈਰਾ ਬਾਅਦ ਚ ਕਰਾਂਗੇ ਗੱਲ। ਤੇ ਭਾਈ ਸਿਲੈਕਸ਼ਨ ਬੈਚ ਆਪਣਾ ਹੈ, ਜਿਨ੍ਹਾਂ ਬੱਚਿਆਂ ਨੂੰ ਨਹੀਂ ਪਤਾ ਤਾਂ ਉਹ ਬਈ ਇੱਕ ਸਿੰਪਲ ਜਿਹੀ ਗੱਲ ਸੁਣੋ ਧਿਆਨ ਨਾਲ, ਠੀਕ ਹੈ। ਕਿਸੇ ਕ੍ਰੈਸ਼ ਕੋਰਸ, ਕਿਸੇ ਰਿਵੀਜ਼ਨ ਬੈਚ, ਇਹਨਾਂ ਦੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਆਪਣਾ ਸਿਲੇਬਸ ਵਧੀਆ ਤਰੀਕੇ ਨਾਲ ਕਵਰ ਕਰੋ। ਸਾਰੇ ਪੇਪਰਾਂ ਦਾ ਲਗਭਗ ਸੇਮ ਪੈਟਰਨ, ਸੇਮ ਸਿਲੇਬਸ ਹੁੰਦਾ ਹੈ, ਜੋ ਆਪਾਂ ਸਾਰਾ ਕਵਰ ਕਰਦੇ ਹਾਂ। ਸਾਰੀ history, polity, geography, math, reasoning, English, Punjabi, everything ਤੁਹਾਨੂੰ ਸਭ ਕੁਝ ਕਰਾਇਆ ਜਾਂਦਾ ਹੈ। ਇਹਦੇ 'ਚ ਆਲਰੇਡੀ ਲਾਈਵ ਕਲਾਸਾਂ ਪਈਆਂ, ਪਲੱਸ ਸੌਰੀ ਰਿਕਾਰਡਡ ਕਲਾਸਾਂ ਪਈਆਂ, ਪਲੱਸ ਲਾਈਵ ਵੀ ਇਹਦੇ ਵਿੱਚ ਹੀ ਚੱਲਦੀਆਂ ਨੇ। ਟੈਸਟ ਸੀਰੀਜ਼ ਜਿਵੇਂ ਹੁਣ ਆਪਾਂ ਐਕਸਾਈਜ਼ ਇੰਸਪੈਕਟਰ ਵਾਸਤੇ ਰੈਡੀ ਕਰ ਕਰ ਰਹੇ ਹਾਂ, ਤਿੰਨ ਚਾਰ ਦਿਨ ਤੱਕ ਹੋ ਜਾਏਗੀ, ਉਹ ਵੀ ਇਹਦੇ ਵਿੱਚ ਹੀ ਆ ਜਾਏਗੀ। ਓਕੇ, ਬਹੁਤ ਵਧੀਆ ਬੈਚ ਹੈ। ਪੇਪਰ ਤੁਹਾਡਾ ਚਾਹੇ ਐਕਸਾਈਜ਼ ਇੰਸਪੈਕਟਰ ਹੈ, labour inspector, senior assistant, triple S B clerk, sub inspector, ਕੋਈ ਵੀ ਤੁਹਾਡਾ ਪੇਪਰ ਆਵੇ ਯਾਰ, ਸਾਰਿਆਂ ਵਾਸਤੇ ਸੇਮ ਹੀ ਹੈ। ਆਪਾਂ ਅਲੱਗ-ਅਲੱਗ ਪੇਪਰ ਵਾਸਤੇ ਅਲੱਗ-ਅਲੱਗ ਬੈਚ ਨਹੀਂ ਬਣਾਉਂਦੇ, ਉਹ ਬਿਜ਼ਨਸ ਆਪਣਾ ਨਹੀਂ ਹੈਗਾ, ਠੀਕ ਹੈ। ਇਹਦੀ ਫੀਸ ਪੰਤਾਲੀ ਸੌ ਹੁੰਦੀ ਹੈ, ਜਿਹੜਾ ਕਿ ਹੋਰ ਅਕੈਡਮੀਆਂ ਨਾਲੋਂ ਨੋਰਮਲ ਜਿਹੀ ਗੱਲ ਹੈ। ਤੁਸੀਂ ਕਹੋਗੇ ਜ਼ਿਆਦਾ ਹੈ, ਬਿਲਕੁਲ ਜ਼ਿਆਦਾ ਹੈ ਭਾਈ, ਇਹਦੇ 'ਚ ਕੋਈ ਦੋ ਰਾਏ ਨਹੀਂ, ਪਰ ਆਪਣਾ ਕੰਟੈਂਟ ਵੀ ਉਹਨਾਂ ਤੋਂ ਫਿਰ ਕਿਤੇ ਵਧੀਆ ਹੈਗਾ ਆ। ਜਿਹੜੇ ਯੂਜ਼ ਕਰਦੇ ਆ ਬੈਚ ਜਾਂ ਬੈਚ ਨਾਲ ਜੁੜੇ ਹੋਏ ਆ, ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ, ਠੀਕ ਹੈ। ਓਕੇ, ਐਦਾਂ ਤਾਂ ਤੁਹਾਨੂੰ ਅਠਾਰਾਂ ਅਠਾਰਾਂ ਸੌ ਚ ਦੋ ਦੋ ਸਾਲ ਦੇ ਬੈਚ ਮਿਲ ਜਾਂਦੇ ਆ, ਪਰ ਉਹ ਕਬਾੜ ਹੀ ਹੁੰਦੇ ਆ, ਇਹ ਤੁਹਾਨੂੰ ਵੀ ਪਤਾ ਹੈ। ਇਹਦੇ ਤੇ ਤੁਹਾਨੂੰ ਤੀਹ ਪਰਸੈਂਟ ਦਾ ਆਫ ਮਿਲ ਜਾਏਗਾ। ਤੀਹ ਪਰਸੈਂਟ ਦਾ ਕੂਪਨ ਜਿਹੜਾ ਹੈ ਪੀ ਈ ਤੀਹ ਹੈ, ਬਸ ਇਹ ਤੁਸੀਂ ਲਗਾ ਸਕਦੇ ਹੋ। ਬਾਕੀ ਫॉर ਮੋਰ ਇਨਫੋਰਮੇਸ਼ਨ ਆ ਨੰਬਰ ਆਪਣਾ ਹੈਗਾ ਆ, ਦੋ ਨੰਬਰ ਲਿਖ ਰਹੇ ਆ, ਅੱਠ ਸੌ ਚੁਤਾਲੀ ਚੁਹੱਤਰ ਅੱਠ ਸੌ ਤੇਤੀ ਤਿਹੱਤਰ ਤੇ ਇੱਕ ਨੰਬਰ ਹੈ ਬਈ ਛਿਹੱਤਰ ਛਿਆਨਵੇਂ ਪੰਜਾਹ ਸਤਾਹਠ ਸਤਾਹਠ। ਹੁਣ ਗੱਲ ਕਰਦੇ ਹਾਂ ਜਿਹੜੇ ਨਵੇਂ ਸਟੂਡੈਂਟ ਹੈ ਬਈ, ਫ੍ਰੀ ਮਟੀਰੀਅਲ ਕੀ ਪਿਆ ਚੈਨਲ ਦੇ ਉੱਤੇ, ਠੀਕ ਹੈ, ਉਹ ਦੇਖ ਸਕਦੇ ਆ। ਬਾਕੀ ਜਿਨ੍ਹਾਂ ਨੂੰ ਜਾਣਾ ਉਹ ਜਾ ਸਕਦਾ ਹੈ, ਪੁਰਾਣੇ ਵਾਲਿਆਂ ਨੂੰ ਤਾਂ ਪਤਾ ਹੀ ਹੈ ਬਈ। ਸਾਰੀ ਦੀ ਸਾਰੀ Punjab GK, ਤੁਹਾਨੂੰ ਕੋਈ ਬੈਚ, ਕਿਸੇ ਵੀ ਅਕੈਡਮੀ ਦਾ ਕੋਈ ਬੈਚ ਲੈਣ ਦੀ ਲੋੜ ਨਹੀਂ ਹੈਗੀ। ਤੁਸੀਂ ਸਾਰੀ ਥਿਉਰੀ ਕਵਰ ਕਰੋ। ਆ ਬਿਆਲੀ ਤੋਂ ਵੀ ਜ਼ਿਆਦਾ ਕਲਾਸਾਂ, ਵੈਸੇ ਤਾਂ ਇੱਥੇ ਬਿਆਲੀ ਦਾ ਸਕਰੀਨਸ਼ਾਟ ਹੈ, Punjab GK ਦੀ ਕੰਪਲੀਟ ਥਿਉਰੀ ਹੈ। ਉਸ ਤੋਂ ਬਾਅਦ Punjab GK ਦੇ ਐਮਸੀਕਿਊ ਪ੍ਰੈਕਟਿਸ ਕਰਾਏ ਹੋਏ ਆ, ਟੌਪਿਕ ਵਾਈਜ਼ ਵੀ ਤੁਹਾਨੂੰ ਮਿਲ ਜਾਣਗੇ, ਮਿਕਸ ਵੀ ਹੈਗੇ ਆ। ਆਹ ਹਜ਼ਾਰ ਐਮਸੀਕਿਊ ਦੀ ਸੀਰੀਜ਼ ਸ਼ੁਰੂ ਕਰੀ ਹੋਈ ਹੈ, ਇਹ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਪੰਜਾਬ ਪੁਲਿਸ ਦੀ ਸ਼ਿਫਟਾਂ ਜਦੋਂ ਕਰਾਈ ਸੀਗੀ, ਪ੍ਰੀਵੀਅਸ ਈਅਰ ਕੁਐਸਚਨ ਕਰਾਏ ਆ, ਉੱਥੇ ਵੀ Punjab GK ਦੇ ਕਾਫੀ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲ ਜਾਂਦੇ ਆ। ਪੰਜਾਬ ਦੀ ਜੀਓਗ੍ਰਾਫੀ ਦੇ ਸਪੈਸ਼ਲ ਦੋ ਸੌ ਕਰਾਏ ਹੋਏ ਆ, ਪੰਜਾਬ ਦੀ ਹਿਸਟਰੀ ਕਰਾਈ ਹੋਈ ਹੈ, ਉਹਦੇ ਐਮਸੀਕਿਊ ਕਰਾਏ ਹੋਏ ਆ। ਇੰਨੇ ਐਮਸੀਕਿਊ ਨੇ, ਜੇ ਤੁਸੀਂ ਸਾਰੇ ਉਹ ਕਰ ਲਓਗੇ, ਤੁਹਾਡੀ Punjab GK ਵੈਸੇ ਹੀ ਕਵਰ ਹੋ ਜਾਣੀ ਹੈ, ਠੀਕ ਹੈ। ਇੱਕ ਬਾਰਾਂ ਘੰਟੇ ਦੀ ਕਲਾਸ ਹੈ, ਆਹ ਹੈ ਬਾਰਾਂ ਘੰਟੇ ਦੀ ਕਲਾਸ, ਸਾਰੇ Punjab GK ਦੇ ਪ੍ਰੀਵੀਅਸ ਈਅਰ ਕੁਐਸਚਨ ਕਰਾਏ ਹੋਏ ਆ, ਇਹ ਕਰ ਲਿਓ, ਠੀਕ ਹੈ।
ਟ੍ਰਿਪਲ ਐਸ ਬੀ ਦੇ ਮੌਕ ਟੈਸਟ ਕਰਾਏ ਹੋਏ ਆ, ਤੀਹ ਮੌਕ ਟੈਸਟ ਹੈ, ਠੀਕ ਹੈ ਜੀ। ਨੌ ਸੌ ਕੁਐਸਚਨ ਇੱਥੇ ਬੈਠਦੇ ਆ ਸਾਰੇ, ਸਪੋਰਟਸ, ਸਿਨੇਮਾ, ਭਗਤੀ ਮੂਵਮੈਂਟ, ਸੂਫੀਜ਼ਮ, ਬਿਲਕੁਲ ਉਦਾਂ ਹੀ ਪੈਟਰਨ ਬਣਾ ਕੇ ਤੀਹ ਕੁਐਸਚਨਾਂ ਦਾ ਕਰਾਇਆ ਹੋਇਆ ਹੈ। ਬਹੁਤ ਵਧੀਆ ਕੁਐਸਚਨ ਹੈ, ਇਹ ਵੀ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਭਾਈ ਇੰਡੀਅਨ ਪੋਲਿਟੀ ਟੌਪਿਕ ਵਾਈਜ਼ ਕਰਾਈ ਹੋਈ ਹੈ ਐਕਸਾਈਜ਼ ਇੰਸਪੈਕਟਰ ਵਾਸਤੇ। ਪੇਪਰ ਕੋਈ ਵੀ ਹੋਵੇ ਯਾਰ, ਪੋਲਿਟੀ ਸੇਮ ਹੀ ਰਹੇਗੀ, ਠੀਕ ਹੈ। ਆ ਬਿਆਲੀ ਕਲਾਸਾਂ ਹੈਗੀਆਂ, ਇਸ ਤੋਂ ਵੀ ਜ਼ਿਆਦਾ ਹੋਰ ਕਲਾਸਾਂ ਹੈ ਸਾਡੇ ਚੈਨਲ ਦੇ ਉੱਤੇ, ਘੱਟੋ ਘੱਟ ਸੱਤਰ ਪਲੱਸ ਕਲਾਸਾਂ ਹੈਗੀਆਂ ਪੋਲਿਟੀ ਦੀਆਂ। ਇੰਨੀ ਪੋਲਿਟੀ ਪਈ ਹੈ, ਤੁਸੀਂ ਕਰ ਲਓਗੇ, ਤੁਹਾਨੂੰ ਬੈਚ ਦੀ ਵੀ ਲੋੜ ਨਹੀਂ ਹੈਗੀ, ਠੀਕ ਹੈ। ਆ ਪੰਦਰਾਂ ਸੌ ਐਮਸੀਕਿਊ ਕਰਾਏ ਸੀਗੇ ਪੋਲਿਟੀ ਦੇ, ਮਿਕਸ ਪੁਲਿਸ ਵਾਸਤੇ ਕਰਾਏ ਸੀਗੇ, ਆ ਵੀ ਸੇਮ ਹੈ। ਸਾਇੰਸ ਐਂਡ ਟੈਕ ਦੀ ਵੀ ਪਈਆਂ ਕੁਝ ਕਲਾਸਾਂ, ਮੈਂ ਇਹ ਨਹੀਂ ਕਹਿੰਦਾ ਬਹੁਤ ਜ਼ਿਆਦਾ ਹੈ, ਪਰ ਕਾਫੀ ਹੈ। ਇਹ ਵੀ ਬਹੁਤ ਕੁਝ ਹੈ ਤੁਹਾਨੂੰ ਸਿੱਖਣ ਨੂੰ ਮਿਲੇਗਾ। ਜੇ ਬਿਲਕੁਲ ਤੁਹਾਨੂੰ ਜ਼ੀਰੋ ਨੌਲੇਜ ਹੈ ਨਾ ਸਾਇੰਸ ਐਂਡ ਟੈਕ ਦੀ, ਤੁਹਾਨੂੰ ਵਧੀਆ ਪਤਾ ਲੱਗ ਜਾਏਗਾ ਸਾਇੰਸ ਐਂਡ ਟੈਕ ਬਾਰੇ। ਸਪੇਸ ਟੈਕਨੋਲੋਜੀ ਦੀ ਤਿੰਨ ਘੰਟੇ ਦੀ ਕਲਾਸ ਹੈ, ਉਹ ਵੀ ਲਗਾ ਲਿਓ, ਉਹ ਵੀ ਬਹੁਤ ਵਧੀਆ ਹੈ। ਤਿੰਨ ਘੰਟੇ ਦੀ ਕਲਾਸ ਹੈ, ਲਿਖ ਲਿਓ space technology by Pratap Academy, ਜਾਂ ਚਾਹੇ ਮੇਰਾ ਨਾਮ ਲਿਖ ਲਿਓ। ਆ ਪ੍ਰਤਾਪੀ ਐਮਸੀਕਿਊ ਸੀਰੀਜ਼ ਚਲਾਈ ਸੀਗੀ, ਇਹਦੇ ਚ ਤੀਹ ਵੀਡੀਓ ਇਹ ਹੈ, ਵੈਸੇ ਇਕੱਤੀ ਸੈੱਟ ਹੈ ਤੇ ਤੀਹ ਕੁਐਸਚਨ ਹੈ, ਉਹੀ ਨੌ ਸੌ ਤੀਹ ਕੁਐਸਚਨ ਇੱਥੇ ਬੈਠਦੇ ਆ ਭਾਈ। ਇਹ ਵੀ ਬਹੁਤ ਵਧੀਆ ਮਿਕਸ ਐਮਸੀਕਿਊ ਹੈਗੇ ਆ। ਤਾਂ ਫ੍ਰੀ ਡਾਟਾ ਬਹੁਤ ਹੈ। ਇਸ ਤੋਂ ਇਲਾਵਾ ਸਾਰੀ ਦੀ ਸਾਰੀ Reasoning ਫ੍ਰੀ ਪਈ ਹੈ ਟੋਟਲੀ। ਜਿਹੜਾ ਚੈਪਟਰ ਪੜ੍ਹਨਾ ਹੈ, ਲਿਖੋ ਚੈਪਟਰ ਦਾ ਨਾਮ ਤੇ ਅੱਗੇ ਲਿਖੋ Partap academy ਦੀਪ ਸਰ, ਉਹੀ ਚੈਪਟਰ ਆਏਗਾ। ਪੂਰੀ ਕਲਾਸਾਂ ਹੈਗੀਆਂ, ਕੋਈ ਕਲਾਸ ਹਾਈਡ ਨਹੀਂ ਹੈ Reasoning ਦੀ। ਪੂਰੇ ਦਾ ਪੂਰਾ ਚੈਪਟਰ ਲਗਾ ਲਓ, ਕੋਈ ਬੁੱਕ ਕੁਝ ਫੋਲੋ ਕਰਨ ਦੀ ਲੋੜ ਨਹੀਂ, ਕਨਸੈਪਟ ਸਾਰਾ ਕਲੀਅਰ ਹੋ ਜਾਏਗਾ। ਇੰਡੀਅਨ ਪੋਲਿਟੀ ਦੀ ਕਲਾਸ ਹੈਗੀ ਹੈ ਜੀ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਜਿੰਨੇ ਵੀ ਪੇਪਰ ਆਏ ਆ, ਸਾਢੇ ਪੰਜ ਸੌ ਪਲੱਸ ਐਮਸੀਕਿਊ, ਅੱਠ ਘੰਟੇ ਦੀ ਕਲਾਸ ਹੈ, ਲਗਾ ਲਿਓ। ਮਾਡਰਨ ਹਿਸਟਰੀ ਫਰੀਡਮ ਸਟਰਗਲ ਦੇ ਇੱਕ ਹਜ਼ਾਰ ਐਮਸੀਕਿਊ ਦੀ ਸੀਰੀਜ਼ ਸ਼ੁਰੂ ਕਰੀ ਹੋਈ ਹੈ, ਇਹਨੂੰ ਕੰਟੀਨਿਊ ਕਰਾਂਗੇ। ਇਹਦੇ ਚ ਚਾਰ ਸੌ ਪਲੱਸ ਕਰ ਚੁੱਕੇ ਆ, ਅੱਗੇ ਹੋਰ ਕਰਨੇ ਆ। ਇਹਨੂੰ ਵੀ ਬਸ ਹੁਣੇ ਆਪਾਂ ਦੋ ਚਾਰ ਦਿਨਾਂ ਤੱਕ ਦੀ ਅਨਾਉਂਸਮੈਂਟ ਕਰੂੰਗਾ, ਇਹਨੂੰ ਵੀ ਕੰਟੀਨਿਊ ਕਰਾਂਗੇ। ਓਕੇ, ਫॉर ਮੋਰ ਇਨਫੋਰਮੇਸ਼ਨ ਆ ਦੋ ਨੰਬਰ ਹੈਗੇ ਆ। ਬਾਕੀ ਹੋਰ ਚੈਨਲ ਤੇ ਬਹੁਤ ਕੁਝ ਹੈ। ਅਰਜੁਨ ਸਰ ਨੇ ਤੁਹਾਨੂੰ ਇਕਨੋਮਿਕਸ ਕਰਾਈ ਹੈ, ਇਨਵਾਇਰਨਮੈਂਟ, ਜੀਓਗ੍ਰਾਫੀ ਦੇ ਮਿਕਸ ਗੇਮ ਚੇਂਜਰ ਸੀਰੀਜ਼ ਚਲਾਈ ਸੀਗੀ ਵੀ ਪੰਜਾਹ ਪਲੱਸ ਕਲਾਸਾਂ ਸੀਗੀ, ਬਹੁਤ ਟੌਪ ਦੇ ਛਾਂਟਵੇਂ ਐਮਸੀਕਿਊ ਕਰਾਏ ਹੋਏ ਆ ਉਹਨੇ, ਉਹ ਕਰ ਲਿਓ, ਠੀਕ ਹੈ। English ਦੀ ਅੱਠ ਵਜੇ ਕਲਾਸ ਚੱਲਦੀ ਹੈ, English ਬਹੁਤ ਕਰਾਈ ਹੋਈ ਹੈ। ਚੈਨਲ ਦੇ ਉੱਤੇ ਬਈ ਸਤਾਰਾਂ ਅਠਾਰਾਂ ਸੌ ਕਲਾਸਾਂ ਪਈਆਂ, ਜਾ ਕੇ ਦੇਖੋ, ਬਹੁਤ ਸਟੱਡੀ ਮਟੀਰੀਅਲ ਹੈ, ਬਹੁਤ ਕੁਝ। ਬਾਕੀ ਐਪ ਆਪਣੀ ਹੈਗੀ ਹੈ, ਜੇ ਕੋਰਸ ਨਾਲ ਜੁੜਨਾ ਹੈ ਤਾਂ Partap academy ਐਪ ਡਾਊਨਲੋਡ ਕਰ ਲਿਓ। ਟਾਈਮ ਟੇਬਲ ਮੈਂ ਤੁਹਾਨੂੰ ਦੱਸਤਾ ਭਾਈ। ਤੇ ਕਦੋਂ ਤੋਂ ਸ਼ੁਰੂ ਹੈ, ਮੇਨ ਗੱਲ, ਕਦੋਂ ਤੋਂ ਸ਼ੁਰੂ ਹੈ ਕਲਾਸਾਂ? ਕੱਲ ਤੋਂ ਸ਼ੁਰੂ ਹੈ, ਗਿਆਰਾਂ ਗਿਆਰਾਂ ਦਸੰਬਰ ਤੋਂ ਸ਼ੁਰੂ ਹੈ ਕਲਾਸ। ਗਿਆਰਾਂ ਦਸੰਬਰ ਭਾਈ, ਗਿਆਰਾਂ ਦਸੰਬਰ, ਗਿਆਰਾਂ ਦਸੰਬਰ ਤੋਂ ਸ਼ੁਰੂ ਹੈ, ਠੀਕ ਹੈ। ਕੱਲ ਗਿਆਰਾਂ ਹੈ, ਕੱਲ ਮਿਲਦੇ ਆ ਫਿਰ ਪੰਜ ਵਜੇ ਧੂਮ ਧਾਮ ਨਾਲ, ਠੀਕ ਹੈ। ਓਕੇ, ਚਲੋ ਫਿਰ ਠੀਕ ਹੈ। ਬਾਕੀ ਕੋਈ ਹੋਰ ਹੁਣ ਮੈਨੂੰ ਯਾਦ ਨਹੀਂ ਆ ਰਿਹਾ ਕੀ ਕੁਛ ਤੁਹਾਨੂੰ ਕਹਿਣਾ ਹੈ। ਮੌਕ ਟੈਸਟ ਦੀ ਗੱਲ ਹੋ ਗਈ, ਇਹ ਦੱਸਤਾ। ਸੀਨੀਅਰ ਅਸਿਸਟੈਂਟ ਤੱਕ ਹੈ, ਸੀਨੀਅਰ ਅਸਿਸਟੈਂਟ ਤੋਂ ਬਾਅਦ ਆਪਣਾ ਇਹ ਆਪਾਂ ਆਪਣੇ ਐਕਸਾਈਜ਼ ਇੰਸਪੈਕਟਰ ਵਾਸਤੇ ਕਰਨਾ ਹੈ। ਮੌਕ ਟੈਸਟ ਦੀ ਗੱਲ ਹੋ ਗਈ, ਬੈਚ ਦੀ ਪ੍ਰਮੋਸ਼ਨ ਵੀ ਹੋ ਗਈ, ਠੀਕ ਹੈ। ਫ੍ਰੀ ਕਲਾਸਾਂ ਵੀ ਦੱਸਤੀਆਂ, ਠੀਕ ਹੈ। ਬਸ ਫਿਰ ਕੋਈ ਹੋਰ ਗੱਲ ਹੈ ਤਾਂ ਕਾਲ ਕਰ ਲਿਓ ਭਾਈ। Okay, thank you so much. ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ।